ਸਾਡੇ ਤਾਂ ਯਾਰ ਜਵਾਕ ਹੀ ਇਹਦੇ ਵਿੱਚ ਵੜ ਕੇ ਰਹਿਣ ਲੱਗ ਜਾਣਗੇ। ਵਧੀਆ।
ਓਨਰ ਯੂਜ਼ ਕਰਦੇ ਨੇ ਕਿ ਸਾਡਾ ਡੌਗ ਝਟਕਾ ਮਾਰਦਾ, ਉਹਨਾਂ ਲਈ ਸਪੈਸ਼ਲ ਸਪਰਿੰਗ ਲੀਫ।
ਹੂੰ ਰੇਟ ਦਾ ਫਰਕ ਅੱਧੋ ਅੱਧੀ ਦਾ।
ਅੱਧੋ ਅੱਧੀ ਦਾ।
ਦੇਖ ਲੈ, ਮੁੜ ਕੇ ਨਾ ਕੋਈ ਗਾਹਕ ਆ ਜੇ ਫਿਰ ਤੁਸੀਂ ਰੇਟ ਵਧਾ।
ਨਹੀਂ ਨਹੀਂ, ਉਹ ਸਾਡਾ ਚੈਲੰਜ ਹੈ, ਚੈਲੰਜ ਪੂਰਾ ਚੈਲੰਜ ਹੈ ਜੀ।
ਚੈਲੰਜ ਆ ਮੋਗੇ ਦੇ ਵਿੱਚ। ਹੁਣ ਦੇਖ ਲਓ, ਫੇਰ ਨਾ ਕੋਈ ਆ ਕੇ ਕਹਿ ਇਹਦਾ ਜਾਣੀ ਦੀ ਆਪਣੇ ਦਰਸ਼ਕਾਂ ਨੂੰ ਕੀ ਬੈਨੀਫਿਟ ਹੋਊਗਾ ਉਹ ਦੱਸੋ।
ਨਹੀਂ ਨਹੀਂ, ਇਹਦੇ ਵਿੱਚ ਤੁਹਾਡੇ
ਇਹ ਤਾਂ ਹਰੇਕ ਮੈਡੀਕਲ ਤੇ ਉਪਲਬਧ ਹੁੰਦੀਆਂ ਚੀਜ਼ਾਂ।
ਮੈਂ ਤੁਹਾਨੂੰ ਕੋਈ ਰੇਟ ਦੱਸ ਕਿ ਆਪਾਂ ਨੂੰ ਰੇਟ
ਸਵਾਗਤ ਆ ਮਿੱਤਰੋ ਪੀਵੀ ਉਨੱਤੀ Dhudike ਚੈਨਲ ਤੇ। ਅੱਜ ਆਪਾਂ ਪਹੁੰਚੇ ਆ ਮੋਗਾ ਸ਼ਹਿਰ। ਹਰੇਕ ਦਾ ਇੰਨਾ ਡਿਸਕਾਊਂਟ ਤੇ ਜਿਹੜਾ ਉਹ ਸਮਾਨ ਮਿਲਦਾ ਵਾ, ਵੱਡੇ ਹਾਥੀ ਤੋਂ ਲੈ ਕੇ ਘੋੜੇ, ਗਾਂ, ਮੱਝ, ਬੱਕਰੀ ਤੱਕ ਤੇ ਚਿੜੀਆਂ ਤੇ ਬਾਟਾ।
ਦਿਲਦਾਰਾਂ ਦਾ ਮਿਲੇਗਾ। ਹਾਂ, ਨਹੀਂ ਨਹੀਂ, ਹੋਊਗਾ ਉਹਨਾਂ ਸੱਠ। ਵੀ ਲੈ ਲਓ।
ਯਾਰ ਕੱਛੂ ਕੰਮਿਆਂ ਦਾ ਸਮਾਨ ਲੈ ਲਓ, ਕੱਛੂ ਕੰਮੇ ਤਾਂ ਹੋਣਗੇ ਹੀ, ਕਈਆਂ ਦੇ ਪਾਲੇ ਆ।
ਨਹੀਂ, ਫਿਰ ਆ ਤਾਂ ਬਾਹਲੇ ਬਰੀਕ ਰਹਿ ਜਾਣਗੇ।
ਆ ਜਾਓ, ਤਾਂ ਤੁਹਾਨੂੰ ਵਧਾਈਆਂ ਜਿਹੜੀ ਇਹਨਾਂ ਨੇ ਨਵੀਂ ਸ਼ਾਪ ਇੱਥੇ ਪੈਟ ਤੇ ਵੈਟ ਦੀ ਜਿਹੜੀ ਓਪਨ ਕੀਤੀ ਆ।
ਦਿਖਾਉਂਦੇ ਆਪਾਂ ਤੁਹਾਨੂੰ।
ਨਿਹਾਲ ਸਿੰਘ ਵਾਲੇ ਵੀਰ ਮਣੀ ਤੇ ਜਿਹੜਾ ਅੰਬੀ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਉੱਤੇ। ਇਸ ਵਾਰ ਵੀ ਜਿਹੜਾ ਡੌਗ ਸ਼ਾਪ ਵੱਡੀ ਪੱਧਰ ਤੇ ਹੋਣ ਜਾ ਰਿਹਾ, ਜਿਹਦੇ ਵਿੱਚ ਕਿ ਜੱਜ ਆ ਜਿਹੜੇ ਉਹ ਸਪੇਨ ਤੋਂ ਆ ਰਹੇ ਆ। ਵੀਰੇ ਮਣੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਤੁਹਾਡਾ ਬਹੁਤ ਬਹੁਤ ਵੀਰੇ।
ਤੇ ਆਪਣਾ ਜਿਵੇਂ ਸ਼ਾਪ ਕੀਤੀ ਉਹਦੇ ਲਈ ਮੁਬਾਰਕਾਂ ਤੁਹਾਨੂੰ। ਕੀ ਕੀ ਕੁਆਂਟੀਟੀ ਦੇ ਵਿੱਚ ਇੱਥੇ ਸਾਰਾ ਆਪਣੇ ਕੋਲੇ ਪ੍ਰੋਵਾਈਡ ਹੈਗਾ?
ਆਪਣੇ ਕੋਲ ਵੀਰੇ ਸਾਰਾ ਡੌਗ ਦਾ, ਬਰਡ ਦਾ, ਐਨੀਮਲ, ਪੈਟ, ਸਾਰੇ ਸਾਰਾ ਕੁਝ, ਮਤਲਬ ਜਾਨਵਰਾਂ ਦਾ ਟੋਟਲੀ ਸਮਾਨ ਆਪਣੇ ਕੋਲ ਮਿਲੂਗਾ।
ਹੂੰ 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 ਟੋਟਲੀ ਮਿਲੂਗਾ ਤੇ ਉਹਦੇ ਵਿੱਚ ਯਾਰ ਜ਼ਿਆਦਾ ਡਿਸਕਾਊਂਟ ਮਿਲੂਗਾ, ਜਿਹੜੀ ਵੱਡੀ ਗੱਲ ਆ। ਆਮ ਤੌਰ ਤੇ ਚਾਹੇ ਤੁਸੀਂ ਇੱਕ ਨਿੱਕੀ ਬੋਲਸ ਲੈਣ ਵੀ ਆ ਜਾਓ, ਉਹ 'ਚ ਵੀ ਤੁਹਾਨੂੰ ਡਿਸਕਾਊਂਟ ਮਿਲੂਗਾ। ਆਪਾਂ ਚੇਤਨ ਵੀਰ ਨਾਲ ਗੱਲਬਾਤ ਕਰਾਉਂਦੇ ਤੁਹਾਡੀ ਸਾਰੀ। ਚੇਤਨ ਵੀਰ ਆ ਜਾਓ, ਆਪਾਂ ਪਹਿਲਾਂ ਆਪਾਂ ਸਾਰੀ ਕੁਆਂਟੀਟੀ ਦੇ ਵਿੱਚ ਜਿਹੜਾ ਮਾਲ ਆ ਉਹ ਆਪਾਂ ਆਪਣੇ ਦਰਸ਼ਕਾਂ ਨੂੰ ਦਿਖਾ ਦਈਏ ਵੀ ਕੀ ਕੀ ਤੁਹਾਡੇ ਕੋਲੇ ਇੱਥੇ ਜਿਹੜਾ ਉਹ ਪ੍ਰੋਵਾਈਡ ਹੈਗਾ ਵਾ। ਹਾਂਜੀ, ਤੇ ਵੀਰੇ ਆਪਣਾ ਜਿਹੜਾ ਇੱਥੋਂ ਆਪਾਂ ਸ਼ੁਰੂ ਕਰ ਵੈਟਰਨਰੀ ਦੇ ਵਿੱਚ ਹੈਗਾ ਜਾਂ ਪੈਟ ਦੇ ਵਿੱਚ ਆ।
ਆਪਣੇ ਕੋਲੇ ਜੀ ਪਹਿਲੇ ਨੰਬਰ ਦੇ ਉੱਤੇ ਆਪਣੇ ਕੋਲੇ ਜਿਵੇਂ ਵੀਰੇ ਨੇ ਦੱਸਿਆ ਪੈਟ, ਵੈਟ, ਸਾਰੇ ਤਰ੍ਹਾਂ ਦੀ ਆਪਣੇ ਕੋਲ ਵੈਰਾਈਟੀ ਤੁਹਾਨੂੰ ਮਿਲੇਗੀ।
ਹੂੰ ਹੂੰ ਠੀਕ ਆ।
ਪੈਟ ਤੁਹਾਡਾ ਹੋਏਗਾ, ਸਾਰੀ ਕੁਆਲਿਟੀ ਬਾਕੀ ਸਾਡੀ ਹੋਏਗੀ। ਫੀਡ ਸਭ ਜਿਵੇਂ ਤੁਸੀਂ ਰੈਕ ਦੇ ਵਿੱਚ ਦੇਖ ਰਹੇ ਹੋ, ਇਹ ਲੱਗੇ ਹੋਏ ਨੇ ਸਿਰਫ ਪੈਟ ਦੇ ਪ੍ਰੋਡਕਟ, ਡੌਗ ਦੇ ਪ੍ਰੋਡਕਟ ਪ੍ਰੋਡਕਟ ਇਹਦੇ ਵਿੱਚ ਤੁਹਾਡੇ
ਹੂੰ ਓਕੇ। ਇਹਦਾ ਜਾਣੀ ਦੀ ਆਪਣੇ ਦਰਸ਼ਕਾਂ ਨੂੰ ਕੀ ਬੈਨੀਫਿਟ ਹੋਊਗਾ ਉਹ ਦੱਸੋ। ਇਹ ਤਾਂ ਹਰੇਕ ਮੈਡੀਕਲ ਤੇ ਉਪਲਬਧ ਹੁੰਦੀਆਂ ਚੀਜ਼ਾਂ।
ਇਹਦੇ ਵਿੱਚ ਤੁਸੀਂ ਸਾਡੇ ਕੋਲੇ ਆਉਂਗੇ ਜੀ, ਤੁਹਾਨੂੰ ਪਹਿਲੇ ਨੰਬਰ ਦੇ ਉੱਤੇ ਕੁਆਂਟੀਟੀ, ਕੁਆਲਿਟੀ ਔਰ ਰੇਟ ਜੋ ਅਸੀਂ ਦੇਵਾਂਗੇ ਉਹ ਤੁਹਾਨੂੰ ਕੋਈ ਨਹੀਂ ਦੇ ਸਕਦਾ।
ਹੂੰ ਠੀਕ ਆ, ਕੋਈ ਨਹੀਂ ਦੇ ਸਕਦਾ।
ਉਹ ਸਾਡਾ ਚੈਲੰਜ ਹੈ, ਚੈਲੰਜ ਪੂਰਾ ਚੈਲੰਜ ਹੈ ਜੀ।
ਚੈਲੰਜ ਆ ਮੋਗੇ ਦੇ ਵਿੱਚ। ਹੁਣ ਦੇਖ ਲਓ, ਫੇਰ ਨਾ ਕੋਈ ਆ ਕੇ ਕਹਿ ਦੇਵੇ ਵੀ ਉਹ ਮੈਡੀਕਲ ਤੋਂ ਜਾਂ ਉੱਥੋਂ ਵੱਧ।
ਨਹੀਂ ਨਹੀਂ, ਜੋ ਅਸੀਂ ਰੇਟ ਤੁਹਾਨੂੰ ਦੇ ਸਕਦੇ ਹੋ ਕੋਈ ਨਹੀਂ ਦੇ ਸਕਦਾ, ਸਾਡਾ ਚੈਲੰਜ।
ਇਹ ਵੀਰੇ ਚੈਲੰਜ ਆ ਆਪਣੇ ਪ੍ਰਿੰਸ ਵੈਟ ਤੇ ਪੈਟ ਸ਼ਾਪ ਦਾ ਜਿਹੜਾ ਚੈਲੰਜ ਆ।
ਹਾਂਜੀ,
ਤੁਸੀਂ ਕੋਈ ਵੀ ਚਾਹੇ ਯਾਰ ਪੈਡਾਗਰੀ ਲੈਣੀ, ਚਾਹੇ ਕੋਈ ਮੈਡੀਸਨ ਲੈਣੀ, ਪਸ਼ੂਆਂ ਦੀ ਲੈਣੀ ਆ, ਚਾਹੇ ਨਿੱਕੇ ਬਰਡਸ ਦੀ ਲੈਣੀ ਆ, ਹਨਾ, ਉਹਦੇ ਵਿੱਚ ਵੀ ਰੇਟ ਦਾ ਪੂਰਾ ਫਰਕ ਹੋਊ।
ਜ਼ਰੂਰ, ਹਾਂਜੀ, ਰੇਟ ਪੂਰਾ ਫਰਕ ਹੋਊਗਾ ਜੀ।
ਤੇ
ਤੁਸੀਂ ਆਪ ਆ ਕੇ ਕਹੋਗੇ ਕਿ ਬਾਈ ਜੀ ਤੁਸੀਂ ਰੇਟ ਦਾ ਸਾਨੂੰ ਫਰਕ ਦੇ ਰਹੇ ਹੋ।
ਹੂੰ ਅੱਗੇ ਚੱਲਦੇ ਆਪਾਂ ਜੇ।
ਅੱਗੇ ਜੀ ਇਹ ਪਾਊਡਰ ਸੈਕਸ਼ਨ ਆ ਗਿਆ ਜੀ ਆਪਣਾ। ਇਹਦੇ ਵਿੱਚ ਤੁਹਾਡੇ ਸਾਰੇ ਮਿਨਰਲ ਮਿਕਸਚਰ ਮਿਲਣਗੇ ਜੀ, ਜੋ ਆਪਾਂ ਵੱਡੇ ਪਸ਼ੂਆਂ ਲਈ ਯੂਜ਼ ਕਰਦੇ ਹਾਂ ਵੈਟ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਸਾਰੇ ਮਿਨਰਲ ਮਿਕਸਚਰ ਮਿਲਣਗੇ, ਸਾਰੀਆਂ ਕੁਆਲਿਟੀਆਂ ਮਿਲਣਗੀਆਂ ਤੇ ਸਾਰੀ ਇਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਪੈਕੇਜਿੰਗ ਮਿਲਣਗੀਆਂ, ਕਿਲੋ, ਦੋ ਕਿਲੋ, ਪੰਜ ਕਿਲੋ, ਜੋ ਕੰਪਨੀ ਪ੍ਰੋਵਾਈਡ ਕਰਦੇ ਉਹ ਤੁਹਾਨੂੰ ਅਸੀਂ ਪ੍ਰੋਵਾਈਡ ਕਰਾਂਗੇ।
ਹੂੰ
ਔਰ ਡਾਕਟਰਸ ਆਪਾਂ ਫੈਸਿਲਿਟੀ ਵਾਸਤੇ ਸਾਰੇ ਇੰਜੈਕਟੇਬਲਸ ਮਿਲਣਗੇ ਤੁਹਾਨੂੰ।
ਹੂੰ
ਇਧਰਲੇ ਪਾਸੇ ਵੀ ਆਪਾਂ ਦੇਖ ਸਕਦੇ ਇੱਧਰ ਇੰਜੈਕਟੇਬਲਸ, ਉਹਨਾਂ ਦੀਆਂ ਬੋਲਸ, ਆਪਾਂ ਮਿਲਕ ਬੋਲਸ ਕਹਿ ਸਕਦੇ ਹਾਂ, ਇੰਜੈਕਟੇਬਲਸ ਵੀ ਸਾਰੇ ਮਿਲਣਗੇ ਆਪਣੇ ਕੋਲੇ।
ਗਏ ਉਹਨਾਂ
ਔਰ
ਸੋ ਜਿੰਨੇ ਵੀ ਆਪਣੇ ਵੈਟਰਨਰੀ ਡਾਕਟਰ ਹੈਗੇ ਉਹਨਾਂ ਲਈ ਕੋਈ ਸਪੈਸ਼ਲ ਡਿਸਕਾਊਂਟ ਹੋਵੇ ਪ੍ਰਿੰਸ?
ਸਾਡਾ ਜੋ ਡਿਸਕਾਊਂਟ ਹੈ ਕਸਟਮਰ ਲਈ ਔਰ ਡਾਕਟਰਸ ਲਈ, ਉਹ ਬੈਸਟ ਹੀ ਹੋਏਗਾ।
ਹੂੰ ਓਕੇ।
ਉਹ ਤੁਸੀਂ ਡਾਕਟਰ ਐਂਡ ਕਸਟਮਰਸ ਆਪ ਆ ਕੇ ਕਹਿਣਗੇ ਕਿ ਹਾਂ ਸਾਨੂੰ ਬਾਜ਼ਾਰ ਨਾਲੋਂ ਫਰਕ ਮਿਲ ਰਿਹਾ ਕੁਝ।
ਹੂੰ
ਉਸ ਤੋਂ ਬਾਅਦ ਟਰੀਟਸ ਹੈਗੇ ਨੇ ਆਪਣੇ ਕੋਲੇ, ਡੌਗ ਟਰੀਟਸ ਦੇ, ਕੈਟ ਟਰੀਟਸ ਨੇ, ਇਹਦੇ ਵਿੱਚ ਤੁਹਾਨੂੰ ਡਿਸਕਾਊਂਟ ਮਿਲੇਗਾ। ਔਰ ਇਹਨਾਂ ਦੇ ਵਿੱਚ ਜੋ ਸਾਡੇ ਕੋਲ ਹਿਊਜ ਵੈਰਾਈਟੀ ਆ, ਉਹ ਨਹੀਂ ਮਿਲੇਗੀ ਕਿਸੇ ਕੋਲੇ, ਜੋ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ।
ਹੂੰ ਹੂੰ
ਉਸ ਤੋਂ ਬਾਅਦ ਫੀਡ ਦੇ ਵਿੱਚ ਆ ਜਾਓ, ਰਾਇਲ ਕੈਨਨ ਮੇਨ ਚੱਲਦੀ ਹੋਈ ਹੈ ਜੀ ਇਸ ਟਾਈਮ ਦੇ ਉੱਤੇ, ਨਾਮ ਬਣਿਆ ਹੋਇਆ, ਵੱਡਾ ਨਾਮ ਬਣਿਆ ਹੋਇਆ। ਇਹਦੇ ਵਿੱਚ ਆਪਾਂ ਤੁਹਾਨੂੰ ਅਠਾਈ ਤੋਂ ਤੀਹ ਪਰਸੈਂਟ ਦਾ ਡਿਸਕਾਊਂਟ ਦੇ ਦਿਆਂਗੇ।
ਵੱਡੀ ਗੱਲ ਆ।
ਹਾਂਜੀ, ਉਸ ਤੋਂ ਬਾਅਦ ਫਰਾਂਸ ਦੀ ਫੀਡ ਆਪਣੇ ਕੋਲੇ ਸਨੀਫੀ, ਉਹਦੇ ਉੱਤੇ ਆਪਾਂ ਤੁਹਾਨੂੰ ਪੰਜਾਹ ਪਰਸੈਂਟ ਡਿਸਕਾਊਂਟ ਦੇ ਦਿਆਂਗੇ ਜੀ।
ਹੂੰ ਜਿਵੇਂ ਠੰਡ ਆ ਗਈ ਆ, ਹੁਣ ਪਏ ਆ ਛੋਟੇ ਕਿੰਨਾ ਡੌਗਸ।
ਹਾਂਜੀ, ਡੌਗ ਕਲੋਥਸ ਹੋਣਗੇ ਜੀ।
ਓਕੇ।
ਹਾਂਜੀ, ਇਹਦੇ ਵਿੱਚ ਆਪਣੇ ਕੋਲੇ ਕਈ ਤਰ੍ਹਾਂ ਦੇ ਸਾਰਾ ਬਹੁਤ ਤਰ੍ਹਾਂ ਦੇ ਸਾਈਜ਼ ਮਿਲਣਗੇ ਤੁਹਾਨੂੰ ਜੀ।
ਹੂੰ
ਡੌਗ ਦੇ ਹਿਸਾਬ ਨਾਲ ਤੁਹਾਨੂੰ ਸਾਈਜ਼ ਮਿਲੇਗਾ ਔਰ ਉਸ ਦੇ ਹਿਸਾਬ ਨਾਲ ਤੁਹਾਨੂੰ ਵੈਰਾਈਟੀ ਮਿਲੇਗੀ। ਇਹ ਕਈ ਤਰ੍ਹਾਂ ਦੀਆਂ ਵੈਰਾਈਟੀਆਂ ਹੋਣਗੀਆਂ ਆਪਣੇ ਕੋਲੇ, ਕਾਫੀ ਕਲਰ ਹੋਣਗੇ, ਜੋ ਤੁਹਾਨੂੰ ਪਸੰਦ ਆ ਉਹ ਤੁਹਾਨੂੰ।
ਤੇ ਇਧਰਲੀ ਜਿਹੜੀ ਐਕਸੈਸਰੀ ਹੈਗੀ ਆ, ਉਹ ਤੁਸੀਂ ਦੇਖ ਸਕਦੇ, ਸਾਰੀ ਪੂਰੀ ਵਧੀਆ ਕੁਆਂਟੀਟੀ ਦੇ ਵਿੱਚ ਹੈਗੀ ਆ, ਸਾਡੇ ਪੂਰੀ ਵਧੀਆ ਲੱਗੀ ਹੋਈ ਆ ਹਰੇਕ ਤਰ੍ਹਾਂ ਦੀ।
ਹਾਂਜੀ, ਇਹ ਡੌਗ ਲੀਸ਼ਿਸ ਆ ਗਈਆਂ ਜੀ ਇਹ ਸਾਰੀਆਂ।
ਹੂੰ
ਇਹਦੇ ਵਿੱਚ ਆਪਣੇ ਕੋਲੇ ਜਿਵੇਂ ਅੱਜ ਕੱਲ ਇੱਕ ਚੱਲ ਰਹੀ ਆ ਕਿ ਯੂਜ਼ ਕਰਦੇ ਨੇ ਓਨਰ, ਯੂਜ਼ ਕਰਦੇ ਨੇ ਕਿ ਸਾਡਾ ਡੌਗ ਝਟਕਾ ਮਾਰਦਾ, ਉਹਨਾਂ ਲਈ ਸਪੈਸ਼ਲ ਸਪਰਿੰਗ ਲੀਸ਼, ਕਿ ਸੋਨੂੰ ਨਹੀਂ ਮਹਿਸੂਸ ਹੋਏਗਾ ਝਟਕਾ ਜੇ ਡੌਗ ਇੱਕੋਦਮ ਝਟਕਾ ਮਾਰਦਾ।
ਹੂੰ ਵਾਹ। ਹੂੰ ਮੰਨ ਲਓ ਫੜ ਕੇ ਜੇ ਆਪਾਂ ਉਹ ਅਚਨਚੇਤ ਤੁਰਿਆ ਜਾਂਦਾ ਹਨਾ, ਜੇ ਖਿੱਚਦਾ ਵਾ ਐ ਤੇ ਝਟਕਾ ਮਹਿਸੂਸ ਨਹੀਂ ਹੁੰਦਾ।
ਹਾਂ, ਉਹ ਹਾਂ, ਸੋਨੂੰ ਝਟਕਾ ਨਹੀਂ ਮਹਿਸੂਸ ਹੋਏਗਾ।
ਹਾਂ, ਵਧੀਆ ਗੱਲ ਆ ਮਿੱਤਰੋ।
ਇਸ ਤਰ੍ਹਾਂ ਦੀ ਡਿਫਰੈਂਟ ਡਿਫਰੈਂਟ ਆਈਟਮਾਂ।
ਇਹ ਤੁਸੀਂ ਜਿਹੜੀ ਕੁਆਂਟੀਟੀ ਤੁਸੀਂ ਦੇਖ ਸਕਦੇ ਹੋ, ਸਪਰਿੰਗ ਲੱਗਿਆ ਹੋਇਆ, ਕਿਉਂਕਿ ਫੇਰ ਹੀ ਆ ਜੇ ਆਪਾਂ ਕਿਸੇ ਨੂੰ ਵੈਸਟ ਤੇ ਵੱਖਰਾ ਦਵਾਂਗੇ।
ਹੂੰ
ਇਹ ਉਹ ਚੀਜ਼ ਆ ਜਿਹੜੀ ਵੈਸਟ ਵੀ ਆ ਤੇ ਵੱਖਰਾ ਵੀ ਆ ਇੱਕ।
ਵੱਖਰਾ ਹੈ।
ਚਲੋ ਅੱਗੇ ਆਪਾਂ ਚੱਲ ਗਏ ਤਾਂ ਵੀਰੇ ਆਜੋ, ਆਪਾਂ ਹੋਰ ਵੀ ਬਹੁਤ ਆਈਟਮਾਂ ਤੁਹਾਨੂੰ ਦਿਖਾਉਣੇ ਆ ਇੱਥੇ ਜਿਹੜੀਆਂ ਆਹ ਜਿਹੜੇ ਘਰ ਜੇ ਦੇਖ ਕੇ ਨਾ ਕੁੱਤਿਆਂ ਵਾਲੇ, ਇਹ ਤਾਂ ਐਂ ਲੱਗਦਾ ਜਿਵੇਂ ਆਪ ਹੀ ਵਿੱਚ ਇਹਨਾਂ ਦੇ ਰਹਿਣ ਲੱਗ ਜੀਗਾ।
ਅਗੇ
ਹੁਣ ਠੰਡ ਦਾ ਮੌਸਮ ਆ ਗਿਆ। ਤੇ ਇਹਦਾ ਵੀਰੇ ਰੇਟ ਰੂਟ ਕੀ ਹੋਊਗਾ? ਤੇ ਇਹਦਾ
ਇਹਦਾ ਰੇਟ ਵੀਰੇ ਇਹ ਹੋਊਗਾ ਸਮਾਲ ਸਾਈਜ਼, ਇਹ ਤੁਹਾਨੂੰ ਪਏਗਾ ਅੱਠ ਸੌ ਰੁਪਏ ਦਾ ਵੀਰੇ, ਸਿਰਫ ਅੱਠ ਸੌ ਰੁਪਏ ਦਾ ਵੀਰੇ।
ਓਕੇ, ਸਿਰਫ ਅੱਠ ਸੌ ਦਾ।
ਆਹ ਬੜਾ ਸਾਈਜ਼ ਹੋਏਗਾ, ਤੁਹਾਨੂੰ ਪਏਗਾ ਹਜ਼ਾਰ ਰੁਪਏ ਦਾ ਵੀਰੇ।
ਸਾਡੇ ਤਾਂ ਯਾਰ ਜਵਾਕ ਹੀ ਇਹਦੇ ਵਿੱਚ ਵੜ ਕੇ ਰਹਿਣ ਲੱਗ ਜਾਣਗੇ। ਵਧੀਆ ਨਿੱਘਾ ਹੋਊਗਾ ਨਾ ਪੂਰਾ?
ਪੂਰਾ ਨਿੱਘਾ ਜੀ, ਪੂਰਾ ਸਰਦੀਆਂ ਵਾਸਤੇ।
ਇਹ ਕਿੰਨੇ ਦਾ ਪਊਗਾ?
ਇਹ ਹਜ਼ਾਰ ਰੁਪਏ ਦਾ ਸਿਰਫ ਜੀ।
ਠੀਕ ਆ।
ਹਾਂਜੀ, ਉਸ ਤੋਂ ਬਾਅਦ ਡੌਗ ਬੈੱਡ ਮਿਲ ਜਾਣਗੇ ਜੀ।
ਹੂੰ
ਇਹ ਆਪਣਾ ਸਾਰਿਆਂ ਨਾਲੋਂ ਛੋਟਾ ਸਾਈਜ਼ ਆ।
ਇੱਕ ਇਹ।
ਹਾਂਜੀ, ਤੇ ਲੋਕਾਂ ਦਾ ਇਹ ਵੱਡਾ ਸਾਈਜ਼ ਆ। ਹਾਂ, ਵੱਡ ਹਾਂਜੀ, ਆਪਾਂ ਇਹ ਸਾਰਿਆਂ ਨਾਲੋਂ ਛੋਟਾ ਸਾਈਜ਼ ਕਹਿ ਕੇ।
ਅੱਛਾ, ਲੋਕਾਂ ਲਈ ਇਹ ਜਿਹੜਾ ਉਹਨਾਂ ਨੇ ਬਿਗ ਸਾਈਜ਼ ਕਹਿ ਕੇ ਵੇਚਣਾ। ਸਾਈਜ਼ ਚੈੱਕ ਕਰ ਲਓ ਮਿੱਤਰੋ, ਜੇ ਤਾਂ ਮੰਨ ਲਾ ਸਿਆਲਾਂ ਦੇ ਵਿੱਚ ਤੁਹਾਡੀ ਕੁੱਤੀ ਸੂਈ ਆ, ਉਹਦੇ ਕਤੂਰੇ ਸਾਰੇ ਵਿੱਚ ਆ ਜਾਣਗੇ ਇਹਦੇ, ਤੇ ਆਪ ਵੀ ਕੁੱਤੀ ਆ ਜਾਊਗੀ।
ਹਾਂ ਹਾਂ,
ਠੀਕ ਆ।
ਇਸ ਤੋਂ ਬੜਾ ਆ ਜਾਏਗਾ ਆਪਣਾ ਮੀਡੀਅਮ ਸਾਈਜ਼ ਆ।
ਅੱਛਾ, ਤੇ ਇਹਨੂੰ ਕੀ ਕਹਿ ਕੇ ਵੇਚਦੇ ਆ?
ਇਹ ਇਹਨੂੰ ਕਹਿ ਕੇ ਵੇਚਦੇ ਐਕਸਲ ਸਾਈਜ਼ ਜੀ।
ਇਹਨੂੰ ਐਕਸਲ ਕਹਿ ਕੇ ਵੇਚਦੇ।
ਹਾਂਜੀ, ਇਹ ਆਪਣਾ ਮੀਡੀਅਮ ਸਾਈਜ਼।
ਠੀਕ ਆ। ਆਹ ਮੀਡੀਅਮ ਸਾਈਜ਼ ਆ, ਵੱਡੇ ਡੌਗ ਦੇ ਲਈ ਹੈਗਾ, ਇਹ ਵੀ ਤੁਸੀਂ ਚੈੱਕ ਕਰ ਲਓ।
ਇੱਕ ਇਸ ਤੋਂ ਲਾਰਜ ਹੋਏਗਾ ਸਾਈਜ਼ ਆਪਣੇ ਕੋਲੇ, ਉਹ ਵੀ ਹੈਗਾ।
ਉਹ ਵੀ ਹੈਗਾ।
ਉਹ ਆਪਣੇ ਕੋਲ ਨਾ ਸਟਾਕ ਸਾਰਾ ਥੱਲੇ ਹੈਗਾ, ਇਹ ਸਿਰਫ ਆਪਾਂ ਉੱਪਰ ਡਿਸਪਲੇ ਲਗਾਈ ਹੋਈ ਹੈ ਸਾਰੀ।
ਠੀਕ ਆ। ਹੂੰ ਓਕੇ, ਤੇ ਆ ਡੌਗ ਲਈ ਹੋਰ ਕੀ ਕੀ ਐਕਸੈਸਰੀ ਆਪਣੇ ਕੋਲੇ?
ਡੌਗ ਦੀ ਆਪਣੇ ਕੋਲ ਇੰਪੋਰਟ ਅਸੈਸਰੀ ਹੁੰਦੀ ਹੈ ਜੀ, ਡੌਗ ਹਾਰਨੈਸ ਹੁੰਦੇ ਆ, ਡੌਗ ਕਾਲਰਸ ਹੁੰਦੇ ਆ ਸਾਰੇ ਆਪਣੇ ਕੋਲੇ, ਠੀਕ ਹੈ ਜੀ।
ਹੂੰ ਹੂੰ
ਡੌਗ ਬ੍ਰਸ਼ਿਸ ਹੁੰਦੇ ਆ, ਡੌਗ ਬੋਨਸ ਹੁੰਦੀਆਂ ਨੇ ਜੀ, ਡੌਗ ਕਾਲਰ ਤੁਹਾਨੂੰ ਦੱਸ ਦਿੱਤਾ, ਡੌਗ ਮਜਲਸ ਹੁੰਦੀਆਂ, ਡੌਗ ਦੇ ਕੈਟ ਵਾਲੇ ਉਹ ਹੁੰਦੇ ਨੇ ਜੀ।
ਓਕੇ। ਹੂੰ ਹੂੰ
ਇਹ ਤੁਸੀਂ ਸਾਰੀ ਚੈੱਕ ਕਰ ਹੀ ਸਕਦੇ ਹੋਗੇ। ਤੇ ਆਪ ਜਿਵੇਂ ਕੁਝ ਸਲੀਕਰਸ ਵਗੈਰਾ ਇੰਪੋਰਟ ਵੀ ਕਰਾਉਂਦੇ ਆਗੇ।
ਹੂੰ ਇਹਦਾ ਹੀ ਕੰਮ ਆ।
ਇਹ ਜਿਹੜਾ ਆਮ ਸਲੀਕਰ ਤੁਸੀਂ ਲਓਗੇ ਜੀ, ਉਹਦੇ ਬ੍ਰੀਸਲਸ ਬਾਹਰ ਹੋਣਗੇ, ਬਟਨ ਨਾਲ ਬਾਹਰ ਨਿਕਲੇ ਆਉਣਗੇ।
ਓਕੇ।
ਇਹਦਾ ਬ੍ਰੀਸਲਸ ਅੰਦਰ ਰਹਿੰਦੇ ਨੇ, ਸਟੀਲ ਦੇ ਬ੍ਰੀਸਲਸ ਹੁੰਦੇ, ਖਰਾਬ ਨਹੀਂ ਹੁੰਦੇ, ਡੌਗ ਦੇ ਵੱਜਦੇ ਨਹੀਂਗੇ।
ਹੂੰ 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 ਓਕੇ, ਇਹਦਾ ਰੇਟ ਕੀ ਹੋਊਗਾ ਵੀਰੇ?
ਇਹ ਇੰਪੋਰਟ ਹੁੰਦਾ। ਹਾਂਜੀ, ਇਹਦੇ ਵੀਰੇ ਜਿਹੜਾ ਕੰਪਨੀ ਰੇਟ ਆ ਉਹ ਤਾਂ ਹੈਗਾ ਸਾਢੇ ਸੱਤ ਸੌ ਰੁਪਏ ਦਾ, ਆਪਣੇ ਕੋਲੋਂ ਮਿਲੂਗਾ ਤੁਹਾਨੂੰ ਸਿਰਫ ਤਿੰਨ ਸੌ ਰੁਪਏ ਦਾ,
ਹੂੰ ਤਿੰਨ ਤਿੰਨ ਸੌ ਦਾ। ਰੇਟ ਦਾ ਫਰਕ ਅੱਧੋ ਅੱਧੀ ਦਾ।
ਅੱਧੋ ਅੱਧੀ ਦਾ।
ਦੇਖ ਲਾ, ਮੁੜ ਕੇ ਨਾ ਕੋਈ ਗਾਹਕ ਆ ਜੇ ਫਿਰ ਤੁਸੀਂ ਰੇਟ ਵਧਾ ਦੋ।
ਨਹੀਂ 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 ਆਪਣਾ ਜੋ ਰੇਟ ਤੁਸੀਂ ਅੱਜ ਕਹਿਤਾ ਉਹੀ ਮਿਲੇਗਾ।
ਠੀਕ ਆ।
ਹਾਂਜੀ, ਉਸ
ਚਲੋ ਮਿੱਤਰੋ, ਹੋਰ ਅਸੈਸਰੀ ਬਹੁਤ ਤਰ੍ਹਾਂ ਦੀ ਵੀਰ ਹੋਣਾ ਕੋਲੇ ਪਈ ਆ। ਤੇ ਬਾਕੀ ਜਿਵੇਂ ਆਪਾਂ ਇੱਧਰ ਦਿਖਾਉਂਦੇ ਆ, ਹੋਰ ਵੀ ਅਸੈਸਰੀ ਆ ਆ ਗਈ, ਬਰਡਸ ਦੀ ਆ ਗਈ ਹਨਾ।
ਹਾਂਜੀ,
ਆਹ ਕੱਛੂ ਕੰਮੇ ਵੀ ਵਾਏ ਯਾਰ, ਇਹਨਾਂ ਦਾ ਕੀ ਕੰਮ ਆ?
ਇਹ ਆਪਣੀ ਟਰਟਲ ਫੀਡ ਹੈ ਜੀ। ਲੋਕਾਂ ਦੇ ਅੱਜ ਕੱਲ ਟਰਟਲ ਬਹੁਤ ਰੱਖੇ ਹੋਏ ਨੇ, ਇਹ ਉਹਨਾਂ ਲਈ ਮੰਗਾ ਕੇ ਦਿੱਤੀ ਹੈ ਜੀ।
ਹੂੰ ਇਹਨਾਂ ਤੋਂ ਕੀ ਕਰਾਉਂਦੇ ਆ?
ਹੈ ਜੀ, ਕੱਛੂ ਕੰਮੇ ਆਪਾਂ ਜਿਵੇਂ ਕਹਿ ਦਿੰਦੇ ਬਹੁਤ ਰੱਖਦੇ ਨੇ ਲੋਕ ਹੁਣ, ਉਹਨਾਂ ਲਈ ਸਪੈਸ਼ਲ ਫੂਡ ਮੰਗਵਾਇਆ।
ਇਹ ਇਹਨਾਂ ਦਾ ਵੀ ਸ਼ੌਂਕ ਆ ਗਿਆ ਮਿੱਤਰੋ।
ਹਾਂਜੀ,
ਆਮ ਤੌਰ ਤੇ ਦੇਖਦੇ ਆ, ਜੇ ਕਿਸੇ ਨੇ ਦੇਖਿਆ, ਚਲ ਉਹਨੂੰ ਲੱਭ ਵੀ ਗਿਆ ਨਾ ਕਿਤੇ ਛੱਪੜ ਛੁੱਪੜ ਤੋਂ ਵੀ ਉਹ ਖਾਂਦਾ ਕੀ ਆ, ਤਾਂ ਪ੍ਰਿੰਸ ਮੈਡੀਕਲ ਤੇ ਇੱਥੇ ਆ ਜਾਓ ਮੋਗੇ, ਉਹਨਾਂ ਤੋਂ ਲੈ ਜਾਓ।
ਹੂੰ
ਕੱਛੂ ਕੰਮੇ ਵਾਲੀ ਫੀਡ ਵੀ ਮਿਲਦੀ ਇਹਨਾਂ ਕੋਲੇ।
ਕੱਛੂ ਕੰਮੇ ਵਾਲੀ, ਫਿਸ਼ ਵਾਲੀ ਆਪਣੇ ਕੋਲੇ ਉਹ ਇਹ ਸਾਰੀਆਂ ਮਿਲਣਗੀਆਂ ਜੀ।
ਹਾਂ ਹਾਂ, ਫਿਸ਼ ਵਾਲੀ ਹੋ ਗਈ।
ਉਸ ਤੋਂ ਬਾਅਦ ਬਰਡ ਫੂਡ ਵੀ ਆਪਣੇ ਕੋਲੋਂ ਮਿਲੇਗਾ ਜੀ, ਚਿੜੀਆਂ ਵਾਲਾ ਅਲੱਗ।
ਹੂੰ ਜਿਹੜੀਆਂ ਚਿੜੀਆਂ ਹੁੰਦੀਆਂ ਤੇ ਤੋਤਿਆਂ ਵਾਲਾ ਅਲੱਗ ਹੁੰਦਾ।
ਹਾਂਜੀ, ਤੋਤਿਆਂ ਵਾਲਾ ਆਹ ਹੁੰਦਾ ਬਈ, ਆਹ ਤੋਤਿਆਂ ਵਾਲਾ ਫੂਡ ਆ ਜੀ, ਸੂਰਜਮੁਖੀ ਵਾਲਾ।
ਅੱਛਾ, ਇਹ ਤਾਂ ਸੂਰਜਮੁਖੀ ਨਹੀਂ?
ਹਾਂਜੀ, ਇਹ ਸੂਰਜਮੁਖੀ।
ਹਾਂ ਠੀਕ ਆ। ਸੂਰਜਮੁਖੀ ਹੁਣ ਕੋਈ ਲਾਉਂਦਾ ਨਹੀਂ, ਹੁਣ ਫਿਰ ਇੱਥੇ ਹੀ ਜਾਣਾ ਪੈਣਾ ਹਨਾ।
ਹਾਂ ਹਾਂਜੀ,
ਉਹ ਵੀ ਪ੍ਰਿੰਸ ਮੈਡੀਕਲ ਤੋਂ ਮਿਲਦਾ ਜਿਹੜਾ ਸੂਰਜਮੁਖੀ, ਹੁਣ ਆਪਾਂ ਖੇਤਾਂ 'ਚ ਨਹੀਂ ਲਾਉਂਦੇ, ਸਪੈਸ਼ਲ ਤੋਤਿਆਂ ਲਈ।
ਆ ਹਾਂਜੀ, ਆਹ ਕੁਛ ਪ੍ਰੋਡਕਟ ਆਪਾਂ ਨਾ ਜੀ ਚਿੜੀਆਂ ਵਾਸਤੇ ਇੰਪੋਰਟ ਕਰਵਾਉਂਦੇ ਆ।
ਤੇ ਆਹ
ਇੱਕ ਸਿੰਪਲ ਫੂਡ ਹੁੰਦਾ ਜੀ, ਆਹ ਸਿੰਪਲ ਫੂਡ ਦੇ ਵਿੱਚ ਆਹ ਆਪਾਂ ਨੂੰ ਇੰਪੋਰਟ ਕਰਵਾਉਂਦੇ ਆ।
ਹੂੰ ਓਕੇ
ਇਹ ਪੋਲੈਂਡ ਦਾ ਫੂਡ ਆ, ਇਹ ਸਪੈਸ਼ਲ ਚਿੜੀਆਂ ਵਾਸਤੇ।
ਠੀਕ ਆ। ਹੂੰ ਤੇ ਵੀਰੇ ਮੇਨ ਜਿਹੜੀ ਗੱਲ ਹੁੰਦੀ, ਜਿਵੇਂ ਮੰਨ ਲਓ ਡੌਗ ਦੀ ਵੈਕਸੀਨ ਹੁੰਦੀ ਆ, ਉਹ ਕਈ ਵਾਰੀ ਕਾਫੀ ਬਦਨਾਮ ਹੁੰਦੀ।
ਹਾਂਜੀ,
ਮੰਨ ਲਓ ਕਿ ਜਿਹੜੀ ਵੈਕਸੀਨ ਆ ਉਹ ਅਸਲ 'ਚ ਪੂਰਾ ਕੰਮ ਨਹੀਂ ਕਰਦੀ, ਉਹ ਉਹਦੀ ਆਪਾਂ ਗਾਰੰਟੀ ਲੈਂਦੇ ਆ?
ਉਹਦੀ ਅਸੀਂ ਫੁੱਲ ਗਾਰੰਟੀ ਲੈਂਦੇ ਆ ਜੀ। ਕਾਰਨ ਕੀ ਹੁੰਦਾ, ਪਹਿਲੇ ਨੰਬਰ ਤੇ ਵੈਕਸੀਨ ਕੰਮ ਕਿਉਂ ਨਹੀਂ ਕਰਦੀ?
ਹੂੰ
ਉਹਦੀ ਕੋਲਡ ਚੈਨ ਆ ਜਿਹੜੀ ਉਹ ਮੇਨਟੇਨ ਨਹੀਂ ਰਹਿੰਦੀ।
ਹੂੰ ਠੀਕ ਆ।
ਜਦੋਂ ਕੋਲਡ ਚੈਨ ਮੇਨਟੇਨ ਹੋਊਗੀ, ਉਹ ਵੈਕਸੀਨ ਕੰਮ ਕਰੇਗੀ। ਸਾਡੇ ਕੋਲ ਕੋਲਡ ਚੈਨ ਮੇਨਟੇਨ ਰੱਖਣ ਲਈ ਪਹਿਲੇ ਨੰਬਰ ਤੇ ਅਸੀਂ ਜੋ ਵੀ ਵੈਕਸੀਨ ਆ ਸਿੱਧੀ ਡਾਇਰੈਕਟ ਕੰਪਨੀ ਤੋਂ ਲੈਂਦੇ ਹਾਂ ਔਰ ਬਲਕ ਕੁਆਂਟੀਟੀ ਦੇ ਵਿੱਚ ਲੈਂਦੇ ਹਾਂ।
ਹੂੰ ਹੂੰ
ਕੰਪਨੀ ਸਾਡੇ ਕੋਲੇ ਸਾਰੀ ਵੈਕਸੀਨ ਦੀ ਪਹੁੰਚ ਕਰਦੀ ਹੈ ਵਿਦ ਟਰੈਕਰ, ਉਹਨਾਂ ਦੇ ਡਿਵਾਈਸਿਸ ਲੱਗੇ ਹੁੰਦੇ ਨੇ ਕਿ ਉਹਦੀ ਕੂਲ ਚੈਨ ਮੇਨਟੇਨ ਰਹੇ।
ਹੂੰ ਹੂੰ
ਉਹਦੀ ਕੂਲ ਚੈਨ ਜਦੋਂ ਸਾਡੇ ਕੋਲ ਆ ਕੇ ਮੇਨਟੇਨ ਰਹਿ ਗਈ, ਸਾਡੇ ਕੋਲੇ ਪਹੁੰਚ ਗਈ, ਸਾਡੇ ਕੋਲ ਡਿਲੀਵਰ ਹੋ ਗਈ, ਉਸ ਤੋਂ ਬਾਅਦ ਅਸੀਂ ਉਹ ਵੈਕਸੀਨ ਨੂੰ ਸਿੱਧਾ ਡੀਪ ਫਰੀਜ਼ਰ ਦੇ ਵਿੱਚ ਰੱਖਦੇ ਹਾਂ ਜੀ। ਜਿਹੜੇ ਆਮ ਆਪਾਂ ਕੁਛ ਮੈਡੀਕਲ ਕਹਿ ਸਕਦੇ ਹੋ, ਉਹਨਾਂ ਕੋਲੇ ਡੀਪ ਫਰੀਜ਼ਰ ਦਾ ਪ੍ਰਬੰਧ ਨਹੀਂ ਹੈ, ਉਹਦੇ ਕਰਕੇ ਉਹਦੀ ਕੂਲ ਚੈਨ ਬੰਦ ਕਰ ਅਸੀਂ ਚੌਵੀ ਘੰਟੇ ਇਹਦੇ ਡੀਪ ਫਰੀਜ਼ਰ ਨੂੰ ਔਨ ਰੱਖਦੇ ਹਾਂ ਜੀ, ਉਹਦੇ ਨਾਲ ਉਹਦੀ ਕੂਲ ਚੈਨ ਆ ਜਿਹੜੀ ਉਹ ਮੇਨਟੇਨ ਰਹਿੰਦੀ ਹੈ ਤੇ ਵੈਕਸੀਨ ਕੰਮ ਕਰਦੀ ਮੇਨ।
ਹੂੰ ਜਾਂ ਬੰਦ ਕਰ ਦਿੰਦੇ ਰਾਤ ਨੂੰ। ਹੂੰ ਮੇਨਟੇਨ ਰਹਿੰਦੀ, ਕੰਮ ਕਰਦੀ। ਮੇਨ ਗੱਲ ਇਹੀ ਆ। ਤਾਂ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨੀ ਆ ਪ੍ਰਿੰਸ। ਬਾਕੀ ਜਿਵੇਂ ਕਿ ਤੁਹਾਡਾ ਜਿਹੜਾ ਆਉਣ ਜਾਣ ਦਾ ਉਹ ਕਿਰਾਇਆ ਤੁਹਾਡਾ ਸਾਰਾ ਬਚੂਗਾ। ਬਚੂਗਾ ਕਿਵੇਂ? ਤੁਹਾਡੀ ਇਹ ਜਿਹੜੀ ਮੈਡੀਸਨ ਦੇ ਵਿੱਚ ਬਚਤ ਹੋਣੀ ਆ ਉਹਦੇ ਵਿੱਚੋਂ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਦੋਸਤ। ਹੈਗੀ ਆ ਮੋਗੇ ਵੈਟ ਤੇ ਪੈਟ ਸ਼ਾਪ ਆ। ਫੋਨ ਨੰਬਰ ਵੀਰੇ ਇੱਕ ਵਾਰੀ ਜ਼ਰੂਰ ਬੋਲ ਦਿਓ, ਆਪਣੇ ਮਣੀ ਵੀਰ ਹੋਣਾ ਦਾ ਬੋਲ ਦਿਓ।
ਤੇ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਜੇ ਮੰਨ ਲਓ ਆਪਾਂ ਬੇਈਮਾਨੀ ਕਰਨ ਤੇ ਤੁਰ ਪਗੇ ਨਾ, ਆਪਣੀ ਇੱਕ ਦੁਕਾਨ ਵੀ ਫੇਲ ਹੋ ਜਾਂਦੀ ਆ। ਤਾਂ ਮਣੀ ਵੀਰ ਹੋਣਾ ਨੇ ਮਹਾਰਾਜ ਦੀ ਇੰਨੀ ਕਿਰਪਾ ਇੱਜ਼ਤ ਬਣਾ ਕੇ ਆਪਣੀ ਤੇ ਇੰਨਾ ਕੰਮ ਕੀਤਾ ਵਾ। ਨਿਹਾਲ ਸਿੰਘ ਵਾਲੇ ਜਾ ਵੜੋ, ਬੱਧਨੀ ਜਾ ਵੜੋ, ਚਾਹੇ ਤੁਸੀਂ ਜਿੱਥੇ ਵੀ ਜਾਓਗੇ ਤੁਹਾਨੂੰ ਪ੍ਰਿੰਸ ਫਾਰਮਾ ਮੈਡੀਕਲ ਮਿਲੂਗਾ। ਉਹ ਕਿਹਦਾ ਵਾ? ਉਹ ਆਪਣੇ ਮਣੀ ਵੀਰ ਹੋਣਾ ਤੇ ਅੰਬੀ ਵੀਰ ਹੋਣਾ ਦਾ। ਇਹ ਮਹਾਰਾਜ ਦੀ ਕਿਰਪਾ ਤੇ ਇੱਕ ਸੱਚੀ ਸੁੱਚੀ ਜਿਹੜੀ ਕਿਰਤ ਕੀਤੀ ਆ, ਉਹਦਾ ਨਤੀਜਾ ਇਹ। ਤੇ ਵੀਰੇ ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
ਨੰਬਰ ਵੀਰੇ ਨਿ- ਮੋਗੇ ਦੇ ਵਿੱਚ ਤੁਸੀਂ ਕੰਟੈਕਟ ਕਰਨਾ ਸਤਾਨਵੇਂ ਅੱਠ ਸੌ ਬਾਰਾਂ ਜ਼ੀਰੋ ਇਕਵੰਜਾ ਬਾਨਵੇਂ।
ਹੂੰ ਓਕੇ,
ਦੂਸਰਾ ਨੰਬਰ ਹੈਗਾ ਛਿਹੱਤਰ ਛਿਆਨਵੇਂ ਪੰਜਾਹ ਗਿਆਰਾਂ ਉੱਨੀ।
ਠੀਕ ਆ,
ਨਿਹਾਲ ਸਿੰਘ ਵਾਲੇ ਤੁਸੀਂ ਕੰਟੈਕਟ ਕਰਨਾ ਅੱਸੀ ਪੰਜ ਤਰਤਾਲੀ ਸੱਤ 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 ਜ਼ੀਰੋ ਸੱਤ।
ਠੀਕ ਆ ਵੀਰੇ।
ਹਾਂਜੀ
ਜੇ ਕੋਈ ਜ਼ਿਆਦਾ ਕੁਆਂਟੀਟੀ ਦੇ ਵਿੱਚ ਕਿਸੇ ਨੇ ਫੋਨ ਤੇ ਵੀ ਆਰਡਰ ਮੰਗਾਉਣਾ ਹੋਵੇ, ਤੁਸੀਂ ਪਹੁੰਚਦਾ ਕਰ ਦਿੰਦੇ ਆ?
ਹਾਂਜੀ ਹਾਂਜੀ, ਨੇੜੇ ਤੇੜੇ ਦੀ ਸਪਲਾਈ ਅਸੀਂ ਪਹੁੰਚਦੀ ਕਰਦੇ।
ਕਰ ਦਿੰਦੇ ਆ। ਇਹ ਵੀ ਵਧੀਆ ਗੱਲ ਆ। ਕਈ ਵਾਰੀ ਜਿਵੇਂ ਆਮ ਤੌਰ ਤੇ ਜੈਂਟਸ ਵਗੈਰਾ ਬਾਹਰ ਗਏ ਹੁੰਦੇ ਆ, ਲੇਡੀਜ਼ ਹੁੰਦੀਆਂ ਘਰੇ, ਉਹਨਾਂ ਨੇ ਆਪਦੇ ਘਰ ਵੀ ਸਮਾਨ ਮੰਗਾਉਣਾ ਡੌਗ ਦੇ ਲਈ ਜਾਂ ਕੈਟ ਰੱਖਣਾ, ਬਿੱਲੀਆਂ ਦੇ ਲਈ, ਪੰਛੀਆਂ ਦੇ ਲਈ, ਉਹਨਾਂ ਨੂੰ ਵੀਰ ਹੋਣੀ ਘਰੇ ਵੀ ਪਹੁੰਚਦਾ ਕਰਦੇ ਆ। ਤਾਂ ਸੰਪਰਕ ਜ਼ਰੂਰ ਕਰ ਲਿਓ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਤੁਹਾਡਾ ਆਉਣ ਜਾਣ ਦਾ ਜਿਹੜਾ ਉਹ ਕਿਰਾਇਆ ਵਾ, ਮਤਲਬ ਖਰਚਾ, ਚਾਹੇ ਇੱਕ ਗੋਲੀ ਵੀ ਲੈਣਾ।